ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਚੋਣਾਂ ਨੇੜੇ ਆ ਰਹੀਆਂ ਬਲਾਕ ਸੰਮਤੀ ਦੀਆਂ ਔਰ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਤੇ ਮੈਂਬਰ ਪੰਚਾਇਤੀ ਦੀਆਂ, ਤੇ ਬਠਿੰਡੇ ਤੋਂ ਭੇਜਦਾ ਲਿਖ ਕੇ ਚਰਨਜੀਤ ਭੁੱਲਰ ਕਾਂਗਰਸੀ ਵਿਧਾਇਕਾਂ ਦੇ ਲਾਡਲੇ ਚੇਅਰਮੈਨ ਬਣਨ ਲਈ ਕਾਹਲੇ ਜਾਪਦੇ ਆ। ਇਹ ਚੇਅਰਮੈਨ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਚੁਣੇ ਜਾਣਗੇ, ਮਾਰਕੀਟ ਕਮੇਟੀਆਂ ਦੇ ਵੀ ਚੇਅਰਮੈਨ ਬਣਨਗੇ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਐਲਾਨ ਮਗਰੋਂ ਪੱਬਾਂ ਭਾਰ ਹੋ ਗਏ ਕਾਕੇ ਵੱਡੇ ਵੱਡੇ ਲੀਡਰਾਂ ਦੇ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਅਖਾੜੇ 'ਚ 2-4 ਦਿਨਾਂ 'ਚ ਲੀਡਰਾਂ ਦੇ ਧੀਆਂ ਪੁੱਤ ਨਜ਼ਰ ਆਉਣ ਲੱਗ ਜਾਣਗੇ। ਔਰ ਕਈ ਵਿਧਾਇਕ ਆਪਣੇ ਪੁੱਤਾਂ ਨੂੰ ਚੋਣ ਮੈਦਾਨ 'ਚ ਨਹੀਂ ਉਤਾਰ ਰਹੇ, ਕਿਉਂਕਿ ਉਹਨਾਂ ਦੀ ਅੱਖ ਅਗਲੀਆਂ ਵਿਧਾਨ ਸਭਾ ਚੋਣਾਂ ਤੇ ਟਿਕੀ ਹੋਈ ਹੈ। ਹਲਕਾ ਬਾਘਾ ਪੁਰਾਣਾ ਤੋਂ ਕਾਂਗਰਸੀ ਵਿਧਾਇਕ ਦਰਸ਼ਨ ਬਰਾੜ ਆਪਣੇ ਨੌਜਵਾਨ ਲੜਕੇ ਕਮਲਜੀਤ ਬਰਾੜ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਉਤਾਰ ਰਹੇ ਹਨ, ਜੋ ਪਹਿਲਾਂ ਹੀ ਸਿਆਸਤ 'ਚ ਸਰਗਰਮ ਹੈ। ਉਹਨਾਂ ਦਾ ਚੋਣ ਹਲਕਾ ਪੱਤੋ ਹੀਰਾ ਸਿੰਘ ਰਾਖਵਾਂ ਹੋ ਗਿਆ। ਵਿਧਾਇਕ ਦਰਸ਼ਨ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਜਨਰਲ ਹਲਕੇ ਤੋਂ ਚੋਣ ਲੜੇਗਾ, ਜੋ ਪਹਿਲਾਂ ਹੀ ਲੋਕਾਂ 'ਚ ਵਿਚਰਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਚੋਣ ਹਲਕੇ ਦਾ ਹਾਲੇ ਫਾਈਨਲ ਨਹੀਂ ਕੀਤਾ। ਸੂਤਰ ਕਹਿੰਦੇ ਆ ਜ਼ਿਲ੍ਹਾ ਪ੍ਰੀਸ਼ਦ ਮੋਗਾ ਦੀ ਚੇਅਰਮੈਨੀ ਤੇ ਬਹੁਤਿਆਂ ਦੀ ਅੱਖ ਹੈ। ਹਲਕਾ ਜੈਤੋ ਦੇ ਸਾਬਕਾ ਵਿਧਾਇਕ ਜੋਗਿੰਦਰ ਪੰਜਗਰਾਈ ਦੇ ਲੜਕੇ ਦੀ ਇੱਛਾ ਲੋਕ ਸਭਾ ਚੋਣ ਲੜਨ ਦੀ ਹੈ। ਸਾਬਕਾ ਵਿਧਾਇਕ ਪੰਜਗਰਾਈ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਤਾਂ ਲੋਕ ਸਭਾ ਚੋਣ ਲੜਨ ਦੀ ਤਿਆਰੀ ਕਰ ਰਿਹਾ ਹੈ। ਪਟਿਆਲਾ ਜ਼ਿਲ੍ਹੇ ਦੇ ਹਲਕਾ ਘਨੌਰ ਤੋਂ ਕਾਂਗਰਸੀ ਵਿਧਾਇਕ ਮਦਨ ਲਾਲ ਜਲਾਲਪੁਰ ਵੀ ਆਪਣੇ ਨੌਜਵਾਨ ਲੜਕੇ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਲਕਾ ਹਰਪਾਲਪੁਰ ਜ਼ੋਨ ਤੋਂ ਚੋਣ ਲੜਾ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਅਜਿਹੀਆਂ ਖਬਰਾਂ ਆ ਰਹੀਆਂ ਕਿ ਲੀਡਰਾਂ ਦੇ ਕਾਕੇ ਕਾਕੀਆਂ ਕਮਰ ਕਸੇ ਕੱਸ ਰਹੇ ਨੇ ਚੋਣਾਂ ਲੜਨ ਵਾਸਤੇ।